ਕਹਿੰਦੇ ਉਹ ਚੈਨਲ ਜਿਹੜੇ ਜਿਹੜੇ ਖਬਰ ਦਵਾ ਲਗਦਾ ਪੱਤਰਕਾਰੀ ਦਾ ਆਈ ਹੈ ਆਈਵਾ ਦੇ ਦੇਖੋ ਨਾ ਸਦਾ ਉਹ ਜਿਸ ਤਰ੍ਹਾਂ ਬਾਰੇ ਬਲੈਕ ਮਾਰਚ ਕਰਿਆ ਜਾ ਰਿਹਾ ਜੀ ਕੀ ਪਰਪਸ ਹੈ ਇਸ ਚੀਜ਼ ਦਾ ਕਿੰਨੇ ਕੁ ਪਲਾਜ਼ੇ ਵਿੱਚ ਬਲੈਕ ਮਾਰਚ ਦੇ ਵਿੱਚ ਮਨਜੋਗ ਡੀਜੀਪੀ ਪੰਜਾਬ ਅਤੇ ਡਾਈਜੀ ਪਟਿਆਲਾ ਰੇਂਜ ਦੇ ਦिशा निर्देश ਜਿਵੇਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਪਤਾ 15 ਅਗਸਤ ਦੇ ਸੈਲੀਬ੍ਰੇਸ਼ਨਸ ਨੇੜੇ ਆ ਰਹੇ ਤੇ 15 ਅਗਸਤ ਦੇ ਮੁਤਲਕ ਕਈ ਪ੍ਰਕਾਰ ਦੇ ਜਿਹੜੇ ਸਿਕਿਉਰਿਟੀ ਮੈਅਰ ਆ ਉਹ ਅਸੀਂ ਲੈ ਰਹੇ ਹਾਂ ਉਹਨਾਂ ਚੋਂ ਪਬਲਿਕ ਦੇ ਅੰਦਰ ਇੱਕ ਸੈਂਸ ਆਫ ਕੌਨਫੀਡੈਂਸ ਤੇ ਜਿਹੜੇ ਸ਼ਰਾਰਤੀ ਅਤੇ ਦੇਸ਼ ਵਿਰੋਧੀ ਅਨਸਰ ਨੇ ਉਹਨਾਂ ਦੇ ਅੰਦਰ ਇੱਕ ਭੈ ਦੀ ਭਾਵਨਾ ਪੈਦਾ ਕਰਨ ਲਈ ਜਿਹੜਾ ਇਹ ਫਲੈਗ ਮਾਰਚ ਅੱਜ ਐਸਪੀ ਸਿਟੀ ਪੁਲਵਿੰਦਰ ਚੀਮਾ ਡੀਐਸਪੀ ਸਿਟੀ 1 ਸਦਨਾਮ ਸਿੰਘ ਸਿਟੀ 2 ਮਨੋਜ ਗੌਰਸੀ ਤੇ ਇਹਨਾਂ ਦੇ ਐਸਐਚਓ ਸੁਬਾਨ ਇਹ ਸਾਰੇ ਸ਼ਹਿਰ ਨੂੰ ਅੱਜ ਫਲੈਗ ਮਾਰਚ ਰਾਹੀਂ ਕਵਰ ਕਰਨਗੇ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਦਾ ਜਿਵੇਂ ਕਲੋਨੀਆਂ ਦੀ ਚੈਕਿੰਗ ਜਾਂ ਯੋਗ ਨਸ਼ੇ ਵਿਰੁੱਧ ਜਿਹੜੇ ਪ੍ਰੋਗਰਾਮ ਉਹ ਵੀ ਲਗਾਤਾਰ ਜਾਰੀ ਨੇ ਤਾਂ ਕਿ 15 ਅਗਸਤ ਨੂੰ ਬਿਨਾਂ ਕਿਸੇ ਵਾਰਦਾਤ ਦੇ ਇੱਕ ਬੜੇ ਸੁਚੱਜੇ ਤਰੀਕੇ ਨਾਲ ਅਸੀਂ ਉਹਨੂੰ ਨੇੜੇ ਲਾ ਸਾਂ ਰੂਟ ਕੀ ਰਹੇਗਾ ਇਹਦਾ ਸਾਰਾ ਪੁਰਾਣਾ ਸ਼ਹਿਰ ਵੀ ਕਵਰ ਹੋਊਗਾ ਜੀ ਹਾਪਰ ਕਾਲਜ ਦਾ ਏਰੀਆ ਵੀ ਕਵਰ ਹੋਊਗਾ ਇਹ ਸ਼ਹਿਰ ਦੇ ਜਿਹੜੇ ਪੁਰਾਣੇ ਪੀੜੀ ਏਰੀਆ ਉਹ ਵੀ ਇੱਥੇ ਸ਼ਕਵਰ ਹੋਣ ਹਾਂ ਹਾਂਜੀ ਆਊਟਰ ਏਰੀਆ ਚੋਂ ਵੀ ਕਵਰ ਹੋਣ ਦੇਖੋ ਪਬਲਿਕ ਲਈ ਇਹ ਮੈਸੇਜ ਆ ਜੀ ਕਿ 15 ਅਗਸਤ ਦੇ ਕਿਉਂਕਿ ਆਈਕੋਨਿਕ ਡੇ ਹੁੰਦਾ ਹੈ ਤੇ ਜਿਹੜੀ ਦੇਸ਼ ਵਿਰੋਧੀ ਤਾਕਤਾਂ ਨੇ ਉਹ ਵੀ ਇਸੇ ਫਰਾਗ ਚ ਹੁੰਦੀਆਂ ਨੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕੇ ਤੇ ਜੇਕਰ ਕੋਈ ਵੀ ਸ਼ੱਕੀ ਵਿਅਕਤੀ ਜਾਂ ਵਸਤੂ ਪਬਲਿਕ ਦੀ ਨਜ਼ਰ ਆਂਦੀ ਹੈ ਜਿਹੜੀ ਕਿ ਬਿਲਕੁਲ ਆਊਟ ਆਫ ਪਲੇਸ ਨਜ਼ਰ ਆਂਦੀ ਹੈ ਇਹ ਉਹਦੇ ਬਾਬਤ 95929 1250 ਜਿਹੜਾ ਪਟਿਆਲਾ ਪੁਲਿਸ ਦਾ ਡੈਡੀਕੇਟਿਡ ਕੰਟਰੋਲ ਰੂਮ ਹੈਗਾ 24 ਘੰਟੇ ਚਾਲੂ ਹੁੰਦਾ ਤੇ ਉਹਦੇ ਤੇ ਸਾਨੂੰ ਉਚਲਾ ਦਿੱਤੀ ਜਾਵੇ ਤਾਂ ਕਿ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਕਿਸੇ ਵੀ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਰੋਕ ਸਕੀਏ ਥੈਂਕ ਯੂ ਇਸ ਤੋਂ ਇਲਾਵਾ ਇੰਟਰ ਸਟੇਟ ਨਾਕਾ ਜਿਹੜਾ ਬਾਰਡਰ ਤੇ ਆਣਾ ਬਹੁਤ ਕੁਛ ਦਿਨ ਪਹਿਲਾਂ ਵੀ ਇੰਟਰ ਸਟੇਟ ਨਾਕਾਬੰਦੀ ਹੋਈ ਸੀ ਆਪਰੇਸ਼ਨ ਫੀਲ ਹੋਇਆ ਸੀ ਤੇ ਅੱਗੇ ਵੀ ਇਹ ਇੰਟਰ ਸਟੇਟ ਨਾਕਾਬੰਦੀ ਹੋਰ ਵੀ ਅਸਰ ਕਰੇਗੀ